ਜੱਸਾ ਸਾਹਿਬ, ਇੱਕ ਕੁਐਸਚਨ ਹੈ ਕਿ ਭਜਨ ਸਿਮਰਨ ਕਰਨ ਵਾਲਿਆਂ ਦੀ ਵੀ ਕੋਈ ਜਾਤ ਹੁੰਦੀ ਹੈ ਸਰ?
ਇਹੋ ਹੀ ਤਾਂ ਆਪਾਂ ਕਹਿ ਰਹੇ ਹਾਂ ਕਿ ਜਾਤ ਜੇਕਰ ਮਿਟਾਉਣੀ ਆ ਤਾਂ ਭਜਨ ਬੰਦਗੀ ਦੇ ਨਾਲ ਹੀ ਮਿਟ ਸਕਦੀ ਹੈ।
ਜੀ ਕੀ ਬਾਤ ਹੈ।
ਕਹਿ ਰਵਿਦਾਸ ਜੋ ਜਪੇ ਨਾਮ, ਤਿਹ ਨਰ ਜਨਮ ਨ ਜੋਨੀ ਕਾਮ, ਤਿਹ ਨਰ ਜਾਤ ਨ ਜਨਮ ਨ ਜੋਨੀ ਕਾਮ।
ਹੂੰ
ਉਹ ਕਹਿੰਦੇ ਵੀ ਜਿਹਨੇ ਪਰਮਾਤਮਾ ਦਾ ਨਾਮ ਜਪਣਾ ਆ, ਉਹਨੂੰ ਤਾਂ ਚਾਰੇ ਵਰਨ ਫਿਰ ਆ ਕੇ ਮੱਥਾ ਟੇਕਦੇ ਆ।
ਆਹਾ।
ਇਹ ਸਤਿਗੁਰੂ ਆਪ ਨਹੀਂ ਕਹਿ ਰਹੇ, ਉਹਨਾਂ ਦੀ ਸਿਫਤ ਦੇ ਵਿੱਚ ਚੌਥੇ ਪਾਤਸ਼ਾਹ ਕਹਿ ਰਹੇ ਆ।
ਹੂੰ
ਸੋ ਜੇਕਰ ਅਸੀਂ ਇਹ ਕਹਿੰਦੇ ਆ ਕਿ ਉੱਤਮ ਜਿਹੜੀ ਪਦਵੀ ਆ, ਉੱਤਮ ਪਦਵੀ ਤਾਂ ਹੀ ਮਿਲਣੀ ਆ ਜੇਕਰ ਅਸੀਂ ਪਰਮਾਤਮਾ ਦੇ ਸਿਮਰਨ ਦੇ ਵਿੱਚ ਜੁੜ ਜਾਈਏ, ਕਿਉਂਕਿ ਅਸਲੀ ਜਿਹੜਾ ਸਿਮਰਨ ਆ, ਇਹਦੇ ਨਾਲ ਉਹਨੇ ਜਦੋਂ ਆਪਣਾ ਆਪ ਖਤਮ ਕਰ ਲਿਆ, ਮਨ ਜੀਤੇ ਜਗ ਜੀਤ, ਉਹ ਫਿਰ ਪੂਰੇ ਸੰਸਾਰ ਜਿਹੜਾ ਆ ਉਹਨਾਂ ਦੀ ਮੁੱਠ ਦੇ ਵਿੱਚ ਕਾਬੂ ਹੋ ਜਾਂਦਾ।
ਹੂੰ ਬਿਲਕੁਲ।
ਕਿਉਂਕਿ ਜਦੋਂ ਉਹਨੇ ਮਨ ਨੂੰ ਕਾਬੂ ਕਰ ਲਿਆ, ਇੱਛਾਵਾਂ ਖਤਮ ਹੋ ਗਈਆਂ, ਤ੍ਰਿਸ਼ਨਾਵਾਂ ਖਤਮ ਹੋ ਗਈਆਂ। ਕਿਉਂਕਿ ਉਹ ਕਹਿੰਦੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਵੀ ਜਦੋਂ ਤ੍ਰਿਸ਼ਨਾਵਾਂ ਖਤਮ ਹੋ ਗਈਆਂ, ਉਦੋਂ ਸਾਰਾ ਦਾ ਸਾਰਾ ਜਿਹੜਾ ਆ ਪਰਮਾਤਮਾ ਦਾ ਜਿਹੜਾ ਦਰਸ਼ਨ ਹੋ ਜਾਂਦੇ ਆ ਤੇ ਸਾਰੀ ਦੀ ਸਾਰੀ ਸ੍ਰਿਸ਼ਟੀ ਦਾ ਤੁਹਾਨੂੰ ਰਾਜ ਪਤਾ ਲੱਗ ਜਾਂਦਾ ਹੈ।
ਹੂੰ ਜੱਸਾ ਸਾਹਿਬ, ਜਾਤ ਦੀ ਗੱਲ ਕਰੀਏ, ਜਾਤ ਪਾਤ ਦੀ ਉਮਰ ਕਾਫੀ ਲੰਬੀ ਹੋ ਗਈ ਹੈ ਔਰ ਇਹ ਖਤਮ ਕਿਉਂ ਨਹੀਂ ਹੁੰਦੀ? ਕੀ ਗੁਰੂ ਜੀ ਨੇ ਇਸ ਬਾਰੇ ਵੀ ਮਤਲਬ ਕਿਹਾ ਹੈ ਕਿ ਜਾਤ ਖਤਮ ਕਦੋਂ ਹੋਏਗੀ ਔਰ ਇਸ ਦੀ ਉਮਰ ਲੰਬੀ ਕਿਉਂ ਹੋ ਰਹੀ ਹੈ ਸਰ?
ਸੋਤਾ ਸਾਹਿਬ, ਜਿਹੜੀ ਜਾਤ ਆ ਭਾਰਤ ਦੇ ਵਿੱਚ ਜਾਂ ਭਾਰਤ ਤੋਂ ਜਿਹੜੇ ਟੁੱਟੇ ਹੋਏ ਦੇਸ਼ ਆ, ਜਿਹੜੇ ਇਹਦੇ ਤੋਂ ਅਲੱਗ ਹੋਏ ਆ ਦੇਸ਼ ਬਣ ਗਏ, ਉਹ ਇਹ ਸਿਰਫ ਉੱਥੇ ਹੀ ਆ।
ਹੂੰ ਜੀ।
ਬਾਕੀ ਪੂਰੇ ਵਰਲਡ ਦੇ ਵਿੱਚ ਜਾਤ ਪਾਤ ਕਿਤੇ ਹੈ ਨਹੀਂ। ਉੱਥੇ ਕਲਾਸਾਂ ਹੈਗੀਆਂ ਗਰੀਬ ਤੇ ਅਮੀਰ ਦੀਆਂ, ਲੇਕਿਨ ਜਾਤ ਪਾਤ ਇੱਕ ਇਹੋ ਜਿਹਾ ਸਾਨੂੰ ਕੋਹੜ ਕੈਂਸਰ ਲੱਗਾ ਹੋਇਆ ਕਿ ਇਹਦੀ ਉਮਰ ਜਿਵੇਂ ਤੁਸੀਂ ਕਿਹਾ ਬਹੁਤ ਲੰਬੀ ਹੋ ਗਈ, ਕਿਉਂਕਿ ਪੰਜ ਹਜ਼ਾਰ ਸਾਲ ਤੋਂ ਲੋਕ ਜਿਹੜੇ ਦਰੜੇ ਜਾ ਰਹੇ ਆ।
ਜੀ ਜੀ। ਹੂੰ ਜੀ।
ਔਰ ਜਿਹੜੇ ਇੱਥੇ ਸ਼ਾਸਕ ਆਏ, ਉਹਨਾਂ ਨੇ ਕੀ ਕੀਤਾ ਕਿ ਜਿਹੜੇ ਜਿਹੜੇ ਧਰਮ ਦੇ ਠੇਕੇਦਾਰ ਸੀ, ਉਹਨਾਂ ਨਾਲ ਮਿਲ ਕੇ, ਜ਼ਗੀਰਦਾਰਾਂ ਨਾਲ ਮਿਲ ਕੇ, ਡਿਵਾਈਡ ਐਂਡ ਰੂਲ ਕਰਕੇ ਆਪਣੇ ਰਾਜ ਨੂੰ ਚਲਾਇਆ।
ਹੂੰ ਬਿਲਕੁਲ।
ਔਰ ਜਿਹੜੀ ਕਿਰਤ ਸੀਗੀ, ਜਿਹੜਾ ਕੋਈ ਚਮੜੇ ਦਾ ਕੰਮ ਕਰਦਾ ਸੀ ਚਮਾਰ ਸੀਗਾ, ਜਿਹੜਾ ਲੋਹੇ ਦਾ ਕੰਮ ਕਰਦਾ ਸੀ ਲੋਹਾਰ ਸੀਗਾ, ਜਿਹੜਾ ਭਾਂਡਿਆਂ ਦਾ ਕੰਮ ਕਰਦਾ ਘੁਮਿਆਰ ਸੀਗਾ, ਉਹ ਜਿਹੜੀ ਕਿਰਤ ਸੀਗੀ ਉਹਨੂੰ ਕਿਰਤ ਨੂੰ ਹੀ ਜਾਤਾਂ ਬਣਾ ਦਿੱਤੀਆਂ ਗਈਆਂ।
ਹੂੰ ਬਿਲਕੁਲ।
ਉਹ ਜਾਤਾਂ ਬਣਾ ਕੇ ਲੋਕਾਂ ਦੇ ਵਿੱਚ ਐਡਾ ਵੱਡਾ ਪਾੜਾ ਪਾ ਦਿੱਤਾ ਕਿ ਉਹ ਆਪਣੇ ਉਸ ਕਿਰਤ ਦੇ ਉੱਤੇ ਜਾਤ ਬਣਾ ਕੇ ਬੈਠ ਗਏ, ਜਦੋਂ ਕਿ ਉਹ ਇੱਕ ਰੋਟੀ ਦਾ ਸਾਧਨ ਸੀਗਾ।
ਹੂੰ ਬਿਲਕੁਲ।
ਤੇ ਰਾਜਿਆਂ ਨੂੰ ਇਹ ਗੱਲ ਬੜੀ ਮਾਫਕ ਮਾਫਕ ਬੈਠ ਗਈ ਕਿ ਜਿਹੜਾ ਉਸ ਵੇਲੇ ਬ੍ਰਾਹਮਣ ਸੀਗਾ ਜਾਂ ਜਿਹੜੇ ਸਾਡੇ ਵੇਦ ਸ਼ਾਸਤਰ ਆ ਜਾਂ ਕੁਰਾਨ ਆ ਜਾਂ ਜਿੰਨੇ ਵੀ ਸੀ ਧਰਮ ਦੇ ਠੇਕੇਦਾਰ, ਉਹਨਾਂ ਨੇ ਸਿਰਫ ਤੇ ਸਿਰਫ ਜਿਹੜੇ ਰਾਜੇ ਸੀਗੇ ਉਹ ਧਰਮ ਦੇ ਠੇਕੇਦਾਰ ਉਹਨਾਂ ਦੇ ਨਾਲ ਰਲ ਗਏ, ਜਿਸ ਕਰਕੇ ਉਹਨਾਂ ਨੂੰ ਕਹਿਣਾ ਪੈ ਗਿਆ ਕਿ ਰਾਜੇ ਸ਼ੀਂਹ ਮੁਕੱਦਮ ਕੁੱਤੇ,
ਹੂੰ ਜੀ। ਆ ਹਾ ਹਾ ਹਾ।
ਜਾਏ ਜਗਾਇਣ ਬੈਠੇ ਸੁੱਤੇ। ਸੋ ਜਦੋਂ ਉਹਨਾਂ ਨੇ ਇਸ ਤਰੀਕੇ ਦੇ ਨਾਲ ਚੱਲੇ ਤੇ ਜਾਤ ਇਸ ਕਰਕੇ ਲੰਬਾ ਅਰਸਾ ਆ ਗਈ ਕਿ ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਤੁਹਾਨੂੰ ਸਰਾਪ ਦੇ ਦੇਵਾਂਗੇ, ਦੂਜਿਆਂ ਨੇ ਕਹਿ ਦਿੱਤਾ ਵੀ ਅਸੀਂ ਲੜਾਈ ਕਰਦੇ ਤੁਹਾਡੇ ਲਈ।
ਹੂੰ
ਉਹਨਾਂ ਨੇ ਲੋਕਾਂ ਨੂੰ ਡਿਵਾਈਡ ਕਰਕੇ ਇੱਕ ਸ਼ੂਦਰ ਕੈਟਾਗਰੀ ਇਹੋ ਜਿਹੀ ਬਣ ਗਈ ਕਿ ਜਿਹੜੀ ਸਾਰਿਆਂ ਦੇ ਵਿੱਚ ਪੈਰਾਂ ਦੇ ਵਿੱਚ ਦਰੜੀ ਗਈ।
ਹੂੰ
ਕਿਉਂ ਦਰੜੀ ਗਈ? ਕਿ ਮੁਸਲਮਾਨ ਵੀ ਚਾਹੁੰਦੇ ਸੀ ਕਿ ਸਾਡੇ ਜਿਹੜਾ ਧਰਮ ਜਿਹੜਾ ਆ ਉਹਦੇ ਵਿੱਚ ਗਿਣਤੀ ਵਧੇ, ਉਹਨਾਂ ਨੇ ਵੀ ਕਨਵਰਸ਼ਨ ਕਰਵਾਈ ਔਰ ਉਹਨੇ ਵੀ ਤਲਵਾਰ ਦੀ ਨੋਕ ਤੇ ਵੀ ਕਰਵਾਈ।
ਜੀ। ਜੀ।
ਲੇਕਿਨ ਉਹਨਾਂ ਦੇ ਵਿੱਚ ਇੱਕ ਗੁਣ ਸੀਗਾ ਕਿ ਉਹ ਜਦੋਂ ਕੋਈ ਮੁਸਲਮਾਨ ਬਣ ਜਾਂਦਾ ਸੀ, ਉਹਨੂੰ ਮਸਜਿਦ ਦੇ ਵਿੱਚ ਵੀ ਜਾਣਾ ਅਲਾਉਡ ਸੀਗਾ, ਉਹਨੂੰ ਵਿੱਦਿਆ ਦੇ ਲੈਣੀ ਵੀ ਅਲਾਉਡ ਸੀਗੀ, ਉਹਨੂੰ ਸੋਸ਼ਲ ਸਟੇਟਸ ਵੀ ਉਹ ਦਿੰਦੇ ਸੀਗੇ ਵੀ ਤੂੰ ਸਾਡੇ ਵਿੱਚ ਆ ਸਕਦਾ ਜਾ ਸਕਦਾ। ਉਹ ਸਮਾਜਿਕ ਤੌਰ ਤੇ ਵੀ ਤੇ ਰਾਜਨੀਤਿਕ ਤੌਰ ਤੇ ਵੀ ਤੇ ਅਹੁਦੇ ਵਿੱਚ ਵੀ ਉਹ ਦਿੰਦੇ ਸੀਗੇ।
ਹੂੰ
ਪਰ ਜਿਹੜਾ ਸਾਡਾ ਸਨਾਤਨ ਧਰਮ ਆ, ਜਿਹੜਾ ਵੇਦਾਂ ਦੇ ਥਰੂ ਸਾਡੇ ਵਿੱਚ ਜਾਤ ਪਾਤ ਜਿਹੜੀ ਪੱਕੀ ਹੋਈ ਹੈ, ਉਹ ਇਸ ਕਰਕੇ ਉਹਨਾਂ ਨੇ ਜਿਹੜਾ ਹਿੰਦੂ ਸੀਗਾ, ਜਿਹਨੂੰ ਅਸੀਂ ਕਹਿੰਦੇ ਆ ਵੀ ਹਿੰਦੂ ਆ, ਹਿੰਦੂ ਇੱਕ ਇਹੋ ਜਿਹਾ ਆਪਾਂ ਕਹਿ ਸਕਦੇ ਹਾਂ, ਵੈਸੇ ਧਰਮ ਤਾਂ ਗੁਰੂਆਂ ਨੇ ਮੰਨਿਆ ਨਹੀਂਗਾ ਕਿ ਮਾਨਵ ਧਰਮ ਮੇਰਾ ਮਨ ਨਾ ਧਰੀਜੇ।
ਹੂੰ ਜੀ। ਆਹਾ।
ਇਹ ਜਿਹੜੇ ਲੋਕਾਂ ਨੇ ਧਰਮ ਬਣਾਏ ਆ, ਇਹਨਾਂ ਨੇ ਇੱਕ ਇਹੋ ਜਿਹਾ ਪਾੜਾ ਪੈ ਗਿਆ ਕਿ ਭਾਵੇਂ ਤੁਸੀਂ ਹਿੰਦੂ ਕਹਾਓ, ਪਰ ਤੁਹਾਨੂੰ ਨਾ ਸਕੂਲ ਦੇ ਵਿੱਚ ਵੜਨ ਦੀ ਇਜਾਜ਼ਤ ਆ, ਨਾ ਤੁਹਾਨੂੰ ਧਾਰਮਿਕ ਸਥਾਨ ਤੇ ਜਾਣ ਦੀ ਇਜਾਜ਼ਤ ਆ, ਨਾ ਤੁਹਾਨੂੰ ਸ਼ਰੇਆਮ ਨਿਕਲਣ ਦੀ ਇਜਾਜ਼ਤ ਆ, ਨਾ ਤੁਹਾਡੇ ਅਸੀਂ ਕਿਤੇ ਤੁਸੀਂ ਕਥਾ ਕੋਈ ਸੁਣ ਸਕਦੇ ਆ।
ਹੂੰ ਹੂੰ
ਮਤਲਬ ਇਹੋ ਜਿਹਾ ਸੋਸ਼ਲ ਸਟੇਟਸ ਖਤਮ ਕਰ ਦਿੱਤਾ ਕਿ ਲੋਕ ਜਿਹੜੇ ਆ ਦੋਨਾਂ ਕੈਟਾਗਰੀਆਂ ਤੋਂ ਪਿਸ ਗਏ।
ਹੂੰ
ਇਸ ਕਰਕੇ ਜਾਤ ਪਾਤ ਜਿਹੜੀ ਆ ਉਹ ਲੰਬਾ ਅਰਸਾ ਤਾਂ ਹੀ ਚੱਲੀ ਆ ਜਦੋਂ ਕਿ ਭਗਤੀ ਲਹਿਰ ਨੇ ਇੱਕ ਬਹੁਤ ਵੱਡਾ ਚੇਂਜ ਲਿਆਂਦੀ, ਕਿਉਂਕਿ ਸਾਡੇ ਜਿਹੜੇ ਜਿੰਨੀਆਂ ਵੀ ਧਾਰਮਿਕ ਪੁਸਤਕਾਂ ਸੀ ਉਹ ਸਵਰਗ ਨਰਕ ਦੀਆਂ ਹੀ ਝਾਂਸੇ ਦਿੰਦੇ ਸੀ।
ਜੀ, ਬਿਲਕੁਲ ਬਿਲਕੁਲ।
ਜਦੋਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇਹ ਜਾਂ ਕਬੀਰ ਜੀ ਨੇ ਜਾਂ ਗੁਰੂਆਂ ਨੇ, ਜਿੰਨੇ ਵੀ ਅਸੀਂ ਕਹਿੰਦੇ ਆ ਇਹ ਭਗਤੀ ਲਹਿਰ ਦੇ ਮਹਾਪੁਰਸ਼, ਉਹਨਾਂ ਨੇ ਮੋਕਸ਼ ਦੀ ਗੱਲ ਕੀਤੀ ਹੈ।
ਹੂੰ।
ਇਸ ਕਰਕੇ ਇਹ ਜਿਹੜਾ ਸਵਰਗ ਨਰਕ ਜਿਹੜਾ ਆ, ਇਹਦੇ ਤੋਂ ਉਹ ਦੂਰ ਹਟ ਗਏ ਵੀ ਇਹ ਕੋਈ ਜੇ ਜੇ ਸਵਰਗ ਵੀ ਤੁਹਾਨੂੰ ਹੈ ਮਿਲਣਾ ਤੇ ਤਾਂ ਵੀ ਤੁਹਾਨੂੰ ਤਨ ਲੈਣਾ ਪੈਣਾ, ਜਨਮ ਮਰਨ ਤੁਹਾਡਾ ਮੁੱਕਣਾ ਨਹੀਂਗਾ।
ਹੂੰ।
ਇਸ ਕਰਕੇ ਉਹ ਕਹਿੰਦੇ ਅਸੀਂ ਤਾਂ ਮੋਕਸ਼ ਪਰਮਾਤਮਾ ਦੇ ਨਾਲ ਹੀ ਮਿਲਣਾ।
ਬਿਲਕੁਲ।
ਤੇ ਉਹਨਾਂ ਨੇ ਆਪਣਾ ਆਪ ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੁਹੀ ਮੈਂ ਨਾਹੀ, ਅਨਲ ਅਗੰਮ ਜੈਸੇ ਲਹਿਰ ਮੈਂ ਉਦਤ, ਜਲ ਕੇਵਲ ਜਲ ਮਾਹੀ।
ਆਹ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਫ਼ ਕਹਿ ਦਿੱਤਾ ਕਿ ਜਿੰਨੀ ਦੇਰ ਤੱਕ ਮੈਂ ਨਹੀਂ ਖਤਮ ਹੁੰਦੀ, ਹਉਮੈ ਨਹੀਂ ਖਤਮ ਹੁੰਦੀ, ਉਨੀ ਦੇਰ ਤੱਕ ਤੁਸੀਂ ਪਰਮਾਤਮਾ ਦੇ ਨਾਲ ਮਿਲ ਨਹੀਂ ਸਕਦੇ।